ਤਾਂ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ, Pinda wale ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਤੇ ਠੀਕ ਠਾਕ ਹੋਵੋਗੇ ਦੋਸਤੋ। ਤੇ ਦੋਸਤੋ, ਅੱਜ ਜਿਹੜਾ ਆਪਾਂ ਮੈਸੇਜ ਪਾਉਣ ਜਾ ਰਿਹਾ ਮੈਂ, ਉਹ ਇਸ ਸੰਬੰਧ ਦੇ ਵਿੱਚ ਹੈ ਕਿ ਜਿਹੜੀ ਆਪਾਂ ਸ਼ਾਰਟ ਇੰਟਰਵਿਊ ਬਣਾਈ ਸੀਗੀ ਤੇ ਇੱਕ ਵੀਡੀਓ ਬਣਾਈ ਸੀਗੀ, ਉਹ ਮਾਈਕ ਦੇ ਵਿੱਚ ਥੋੜ੍ਹੀ ਜਿਹੀ ਟੈਕਨੀਕਲ ਸਮੱਸਿਆ ਕਰਕੇ ਉਹਦੀ ਆਵਾਜ਼ ਨਹੀਂ ਆ ਰਹੀ ਸੀ, ਤਾਂ ਕਰਕੇ ਅਸੀਂ ਉਹ ਵੀਡੀਓ ਅਪਲੋਡ ਨਹੀਂ ਕਰ ਸਕੇ ਅੱਜ, ਤੇ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਤੇ ਦੋਸਤੋ, ਬਾਕੀ ਅਸੀਂ ਹੁਣ ਡੇਲੀ ਅਪਡੇਟ ਹੋਇਆ ਕਰਾਂਗੇ ਅਸੀਂ ਆਪਣੇ Pinda wale ਚੈਨਲ 'ਤੇ, ਤੇ ਅਸੀਂ ਤੁਹਾਡੇ ਲਈ ਵਧੀਆ ਤੋਂ ਵਧੀਆ ਬਲੌਗਸ, ਵੀਡੀਓਜ਼ ਤੇ ਸ਼ਾਰਟ ਮੂਵੀਜ਼ ਲੈ ਕੇ ਹਾਜ਼ਰ ਹੋਇਆ ਕਰਾਂਗੇ। ਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਿ ਤੁਹਾਡੇ ਵਾਸਤੇ ਕਿੱਦਾਂ ਦੀਆਂ ਅਸੀਂ ਫਿਲਮਾਂ ਲੈ ਕੇ ਆਈਏ ਤੇ ਤੁਹਾਡੇ ਵਾਸਤੇ ਹੋਰ ਅਸੀਂ ਕਿਸ ਤਰ੍ਹਾਂ ਦੀਆਂ ਸ਼ਾਰਟ ਮੂਵੀਜ਼ ਲੈ ਕੇ ਆਈਏ। ਤਾਂ ਆਪੋ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਜੀ ਸਾਨੂੰ। ਤੇ ਬਾਕੀ ਆਪਾਂ ਹੁਣ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਟੈਕਨੀਕਲ ਥੋੜ੍ਹੀ ਜਿਹੀ ਸਮੱਸਿਆ ਸੀ, ਤਾਂ ਕਰਕੇ ਅਸੀਂ ਉਹਦੇ ਵਿੱਚ ਅਪਲੋਡ ਨਹੀਂ ਕਰ ਸਕੇ ਅਸੀਂ ਅੱਜ ਫਿਲਮ। ਤੇ ਉਹਦੇ ਲਈ ਅਸੀਂ ਬਾਕੀ ਉਹਦੇ ਤੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਕਿ ਫਿਲਮ ਨੂੰ ਵਧੀਆ ਤੋਂ ਵਧੀਆ ਬਣਾਇਆ ਜਾ ਸਕੇ। ਤੇ ਬਾਕੀ ਆਪਾਂ ਜੀ ਕੱਲ੍ਹ ਨੂੰ ਮਿਲਦੇ ਹਾਂ ਦੋਸਤੋ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਜੀ ਦੋਸਤੋ। ਬਹੁਤ ਬਹੁਤ ਧੰਨਵਾਦ, ਜਿਉਂਦੇ ਵੱਸਦੇ ਰਹੋ, ਲਵ you all.